ਕਿਉਂਕਿ ਤੁਸੀਂ ਪਿਛਲੇ ਸਮ ਪਿਛਲੇ ਸਮੇਂ ਤੋਂ ਦੇਖ ਰਹੇ ਹੋ ਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪੰਚ, ਸਰਪੰਚ, ਮੈਂਬਰ ਸਾਹਿਬਾਨ ਬਹੁ ਗਿਣਤੀ ਦੇ ਵਿੱਚ ਪਿੰਡਾਂ ਦੇ ਲੋਕ ਜਿਹੜੇ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜ ਰਹੇ ਨੇ, ਕਿਉਂਕਿ ਹੁਣ ਲੋਕ ਸਮਝ ਚੁੱਕੇ ਨੇ ਕਿ ਸਾਡੇ ਸੂਬੇ ਦਾ, ਸਾਡੇ ਇਲਾਕੇ ਦਾ, ਸਾਡੇ ਜ਼ਿਲ੍ਹੇ ਦਾ ਤਾਂ ਹੀ ਭਲਾ ਹੋ ਸਕਦਾ ਜੇ ਅਸੀਂ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜਦੇ ਹਾਂ, ਕਿਉਂਕਿ ਇਹਨਾਂ ਪੰਜਾਬ ਵਾਸੀਆਂ ਨੇ, ਇਹਨਾਂ ਇਲਾਕੇ ਦੇ ਲੋਕਾਂ ਨੇ, ਇਹਨਾਂ ਨਗਰ ਵਾਸੀਆਂ ਨੇ ਸਮੇਂ-ਸਮੇਂ ਦੇ ਨਾਲ ਸਾਰੇ ਲੋਕਾਂ ਨੂੰ ਮੌਕਾ ਵੀ ਦਿੱਤਾ, ਪਰ ਇਹਨਾਂ ਦੀਆਂ ਭਾਵਨਾਵਾਂ ਦੇ ਨਾਲ ਹਮੇਸ਼ਾ ਹੀ ਖੇਡਿਆ ਗਿਆ। ਹੁਣ ਇਹ ਲੋਕ ਸੂਝਵਾਨ ਨੇ, ਪੰਜਾਬ ਦੇ ਲੋਕ ਸਿਆਣੇ ਨੇ ਕਿ ਜਿੱਦਾਂ ਦੂਜੇ ਸੂਬਿਆਂ ਦੇ ਵਿੱਚ ਲੋਕ ਵੱਧ ਚੜ੍ਹ ਕੇ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾ ਕੇ ਉੱਥੇ ਸਰਕਾਰਾਂ ਬਣਾ ਰਹੇ ਨੇ, ਤੇ ਪੰਜਾਬ ਦੇ ਵਾਸੀ ਵੀ ਇਹ ਗੱਲ ਸੋਚਦੇ ਨੇ ਕਿ ਜਿੱਦਾਂ ਦੂਜੇ ਸੂਬੇ ਤਰੱਕੀ ਕਰ ਰਹੇ ਨੇ, ਕਿਉਂ ਨਾ ਅਸੀਂ ਵੀ ਆਪਣੇ ਨਗਰ ਨੂੰ, ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਈਏ ਤੇ ਅਸੀਂ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜੀਏ। ਤੁਸੀਂ ਅੱਜ ਦੇਖਿਆ ਕਿ ਸਾਡੇ ਇੱਥੋਂ ਦੇ ਸਾਬਕਾ ਸਰਪੰਚ ਅਕਾਲੀ ਦਲ ਤੋਂ, ਉਹ ਵੀ ਦਰਜਨਾਂ ਸਮੇਤ, ਵਰਕਰਾਂ ਸਮੇਤ ਸ਼ਮੂਲੀਅਤ ਹੋਈ ਹੈ। ਬਹੁਤ ਹੀ ਸਤਿਕਾਰਯੋਗ ਜਥੇਦਾਰ ਸਰਦਾਰ ਮਲਕੀਤ ਸਿੰਘ ਜੀ, ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਿਹਾ ਹੈ, ਉਹ ਵੀ ਅੱਜ ਭਾਰਤੀ ਜਨਤਾ ਪਾਰਟੀ ਸ਼ਮੂਲੀਅਤ ਹੋਈ ਹੈ। ਤੁਸੀਂ ਦਿਨ ਬ ਦਿਨ ਦੇਖਿਓ ਕਿ ਉਹ ਦਿਨ ਦੂਰ ਨਹੀਂ ਜਿੱਦਣ ਪੰਜਾਬ ਦੇ ਹਰ ਘਰ ਤੇ ਤੁਹਾਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਦੀਆਂ ਤਸਵੀਰਾਂ, ਸਾਡੇ ਪ੍ਰਦੇਸ਼ ਦੇ ਪ੍ਰਧਾਨ ਸ੍ਰੀ ਸੁਨੀਲ ਜਾਖੜ ਜੀ ਤੇ ਭਾਰਤੀ ਜਨਤਾ ਪਾਰਟੀ ਦੇ ਕਮਲ ਕਮਲ ਦੇ ਫੁੱਲ ਦੀਆਂ ਜਿਹੜੇ ਚੋਣ ਨਿਸ਼ਾਨ ਹੈ, ਤੁਹਾਨੂੰ ਪੰਜਾਬ ਦੇ ਪਿੰਡਾਂ ਦੇ ਝੰਡਿਆਂ ਤੇ ਬਹੁਤ ਜਲਦੀ ਖਿਲੇ ਮਿਲਣਗੇ।
ਆਮ ਆਦਮੀ ਪਾਰਟੀ ਦੀਆਂ ਗਲਤ ਨੀਤੀਆਂ ਤੋਂ, ਕਿਉਂਕਿ ਜੋ ਵਰਕਰ ਇਹਨਾਂ ਦੇ ਨਾਲ ਦੋ ਹਜ਼ਾਰ ਤੇਰਾਂ ਚੌਦਾਂ ਤੋਂ ਜੁੜੇ ਸੀ, ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਸੀ, ਉਹ ਵਰਕਰਾਂ ਦੀ ਕਦਰ ਨਹੀਂ ਪਾਈ ਇਹਨਾਂ ਆਮ ਆਦਮੀ ਪਾਰਟੀ ਨੇ, ਤੇ ਅੱਜ ਇਹਨਾਂ ਤੋਂ ਆਮ ਆਦਮੀ ਪਾਰਟੀ ਨੂੰ ਨਕਾਰ ਕੇ ਤੇ ਪਿੰਡ ਖਾਰੇ ਦੀ ਸੈਂਕੜੇ ਸੰਗਤ ਜਿਹੜੀ ਉਹ ਬੀਜੇਪੀ 'ਚ ਸ਼ਾਮਲ ਹੋ ਗਈ ਅੱਜ। ਇਹਨਾਂ ਨੂੰ ਇਹ ਦਵਾਇਆ ਕਿ ਜੋ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਨੇ ਜੋ ਸਹੂਲਤਾਂ ਦਿੱਤੀਆਂ ਪੰਜਾਬ ਨੂੰ, ਉਹ ਸਹੂਲਤਾਂ ਜਿਹੜੀਆਂ ਲੋਕਾਂ ਤੱਕ ਨਹੀਂ ਪਹੁੰਚਦੀਆਂ। ਇੱਥੋਂ ਤੱਕ ਕਿ ਲੋਕਾਂ ਦੇ ਜਿੱਦਾਂ ਰਾਸ਼ਨ ਕਾਰਡ ਵੀ ਲੋਕਾਂ ਦੇ ਕੱਟੇ ਹੋਏ ਆ, ਨਰੇਗਾ ਦੇ ਵੀ ਜੋ ਪੈਸੇ ਪੂਸੇ ਆ ਉਹ ਖਾਈ ਪੀ ਜਾਂਦੇ ਆ, ਇਹ ਗਰੀਬ ਨੂੰ ਕੋਈ ਸਹੂਲਤ ਨਹੀਂ ਮਿਲ ਰਹੀ ਜੋ ਵੀ ਪਿੱਛੋਂ ਆ ਰਹੀ ਆ। ਤੇ ਉਹ ਵਿਸ਼ਵਾਸ ਦਿਵਾਇਆ ਹੈ ਕਿ ਜਿੰਨੀਆਂ ਸਹੂਲਤਾਂ ਸੈਂਟਰ ਸਰਕਾਰ ਦੇਣ ਡਈ ਹੈ, ਉਹ ਉਹਨਾਂ ਨੂੰ ਮੁਹੱਈਆ ਕਰਵਾਈਆਂ ਜਾਣਗੀਆਂ।
ਤੁਸੀਂ ਅੱਜ
ਆਮ ਆਦਮੀ ਪਾਰਟੀ ਛੱਡ ਛੱਡ ਕੇ ਤੇ ਮੈਂ ਬੀਜੇਪੀ ਸ਼ਾਮਲ ਹੋ ਰਿਹਾ ਜੀ।
ਹਾਂਜੀ।
ਇਹ ਮੋਦੀ
ਕੀ ਤੁਹਾਨੂੰ ਚੀਜ਼ਾਂ ਗੱਲਾਂ ਚੰਗੀਆਂ ਲੱਗੀਆਂ ਬੀਜੇਪੀ ਦੀਆਂ, ਜਿਨ੍ਹਾਂ ਨੂੰ ਤੁਸੀਂ ਵੇਖ ਕੇ ਅੱਜ ਸ਼ਾਮਲ ਹੋਏ ਜੀ?
ਇਹ ਜੀ ਮੋਦੀ ਜੀ ਦੀਆਂ ਜੋ ਇਹ ਸਹੂਲਤਾਂ ਨੂੰ ਵੇਖ ਕੇ ਅਸੀਂ ਪ੍ਰਭਾਵਿਤ ਹੋ ਕੇ ਹਰਜੀਤ ਸਰਦਾਰ ਹਰਜੀਤ ਸਿੰਘ ਪ੍ਰਧਾਨ ਜੀ ਦੀਆਂ ਚੰਗੇ ਕੰਮ ਵੇਖ ਕੇ ਤੇ ਬੀਜੇਪੀ ਵਿੱਚ ਸ਼ਾਮਲ ਹੋਏ ਜੀ।
ਹੂੰ।
ਧੰਨਵਾਦ।
ਮੈਂ ਸ- ਪ੍ਰਧਾਨ ਸਰਦਾਰ ਹਰਜੀਤ ਸਿੰਘ ਹੋਣਾ ਸਾਰੇ ਹੀ ਨਗਰ ਵੱਲੋਂ ਵਿਸ਼ਵਾਸ ਦਿਵਾਉਂਦਾ ਹਾਂ ਕਿ ਅੱਗੇ ਅਸੀਂ ਸਾਰੀਆਂ ਪਾਰਟੀਆਂ ਦਾ ਸਾਥ ਦੇ ਕੇ ਵੇਖਿਆ ਤੇ ਬਾਅਦ ਦੇ ਵਿੱਚ ਸਾਨੂੰ ਕੋਈ ਪੁੱਛਦਾ ਨਹੀਂਗਾ।
ਹਾਂਜੀ।
ਅਸੀਂ ਸ਼ੁਰੂਆਤ ਕਰਨ ਵਾਲੇ ਪਿੰਡ ਦੇ ਵਿੱਚ ਅਸੀਂ ਨਹੀਂ ਹਾਂ ਤੇ ਬਾਅਦ ਦੇ ਵਿੱਚ ਹੋਰ ਲੋਕ ਅਗਾੜੀ ਲੱਗ ਜਾਂਦੇ ਆ। ਸੋ ਇਸ ਵਾਸਤੇ ਸਾਨੂੰ ਪ੍ਰਧਾਨ ਹਰਜੀਤ ਸਿੰਘ ਹੋਣਾ ਦੀਆਂ ਗੱਲਾਂ ਤੇ ਸੁਣ ਕੇ ਵਿਸ਼ਵਾਸ ਹੋਇਆ ਕਿ ਜਿਸ ਦੀ ਸਰਕਾਰ ਸੈਂਟਰ ਦੇ ਵਿੱਚ ਆ, ਉਸ ਦੀ ਪੰਜਾਬ ਵਿੱਚ ਚਾਹੀਦੀ ਆ। ਸੋ ਇਸ ਕਰਕੇ ਅਸੀਂ ਸਾਰੇ ਨਗਰ ਵੱਲੋਂ ਪ੍ਰਧਾਨ ਸਰਦਾਰ ਸਰਦਾਰ ਹਰਜੀਤ ਸਿੰਘ ਹੋਣਾ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਅਸੀਂ ਵੱਧ ਤੋਂ ਵੱਧ ਸਾਰੇ ਪਿੰਡ ਨੂੰ ਹੋਰ ਵੀ ਇਕੱਤਰਤਾ ਕਰਕੇ ਇਹਨਾਂ ਦਾ ਸਾਥ ਦੇਵਾਂਗੇ ਤੇ ਬੀਜੇਪੀ ਦੀ ਸਰਕਾਰ ਬਣਾਵਾਂਗੇ ਤੇ ਇਹਨਾਂ ਦਾ ਸਾਥ ਦੇਵਾਂਗੇ ਦਿਲੋਂ। ਵਾਹਿਗੁਰੂ।
ਬੋਲੇ ਸੋ।